ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਨਿੰਦਾ ਇੱਕ ਅਜਿਹਾ ਸ਼ਬਦ ਹੈ ਜਿਸ 'ਚ ਇਨਸਾਨ ਦੀਆਂ ਖੁਦ ਦੀਆਂ ਕਮੀਆਂ ਲੁਕੀਆਂ ਹੁੰਦੀਆਂ ਹਨ। ਉਹ ਦੂਸਰੇ ਦੀ ਨਿੰਦਾ ਕਰਦਾ ਹੈ, ਨਿੰਦਾ ਦਾ ਰਸ ਲੈਂਦਾ ਹੈ, ਪਰ ਉਹ ਖੁਦ ਬਾਰੇ ਨਹੀਂ ਸੋਚਦਾ। ਕਈ ਵਾਰ ਅਸੀਂ ਆਪਣੀ ਗਲਤੀ ਸੋਚ ਜਾਂ ਨਾਸਮਝੀ ਕਾਰਨ ਵੀ ਅਜਿਹਾ ਕਰਦੇ ਹਾਂ। ਜੇਕਰ ਤੁਸੀਂ ਵੀ ਦੂਸਰਿਆਂ ਦੀ ਨਿੰਦਾ ਕਰਦੇ ਹੋ ਤਾਂ ਜਾਗਰਣ ਅਧਿਆਤਮਿਕ ਅੱਜ ਤੁਹਾਨੂੰ ਅਸੀਂ ਇੱਕ ਕਹਾਣੀ ਬਾਰੇ ਦੱਸਦੇ ਹਾਂ। ਇੱਕ ਨਗਰ 'ਚ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਹ ਪੁਰਾਣਾ ਕਮਰਾ ਬਦਲ ਕੇ ਨਵੇਂ ਕਮਰੇ ਵਿੱਚ ਰਹਿਣ ਪਹੁੰਚਿਆ। ਉਸ ਦਾ ਸਾਰਾ ਸਮਾਨ ਵਿਵਸਥਿਤ ਕਰ ਦਿੱਤਾ ਗਿਆ। ਉਸ ਦੇ ਮਕਾਨ ਦੇ ਸਾਹਮਣੇ ਹੀ ਇੱਕ ਹੋਰ ਮਕਾਨ ਸੀ। ਉਸ ਦੇ ਘਰ ਦੀ ਮੇਨ ਖਿੜਕੀ ਤੋਂ ਦੂਸਰੇ ਘਰ ਦੀ ਛੱਤ ਦਿਖਾਈ ਦਿੰਦੀ ਸੀ। ਅਗਲੀ ਸਵੇਰ ਉਸ ਵਿਅਕਤੀ ਦੀ ਪਤਨੀ ਨੇ ਉਸ ਨੂੰ ਕਿਹਾ, "ਦੇਖੋ, ਸਾਹਮਣੇ ਵਾਲੀ ਛੱਤ 'ਤੇ ਕਿੰਨੇ ਮੈਲੇ ਕੱਪੜੇ ਫੈਲਾਏ ਗਏ ਹਨ। ਲੱਗਦਾ ਹੈ ਉਹਨਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਆਪਣੇ ਕੱਪੜੇ ਸਾਫ਼ ਕਰਨਾ ਵੀ ਨਹੀਂ ਆਉਂਦਾ।" ਪਤੀ ਨੇ ਪਤਨੀ ਦੀ ਗੱਲ ਅਣਸੁਣੀ ਕਰ ਦਿੱਤੀ। ਕੁਝ ਦਿਨ ਬੀਤ ਗਏ। ਫਿਰ ਇੱਕ ਦਿਨ ਪਤਨੀ ਨੇ ਪਤੀ ਨਾਲ ਇਹੀ ਗੱਲ ਦੁਬਾਰਾ ਕੀਤੀ। ਪਤੀ ਨੇ ਇਸ ਵਾਰ ਪਤਨੀ ਦੀ ਗੱਲ ਸੁਣ ਲਈ, ਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਪਤਨੀ ਸੋਚਣ ਲੱਗੀ ਕਿ ਉਹ ਕੁਝ ਬੋਲਦੇ ਕਿਉਂ ਨਹੀਂ। ਕੁਝ ਦਿਨਾਂ ਬਾਅਦ ਉਹ ਦੋਵੇਂ ਉਸੇ ਖਿੜਕੀ ਦੇ ਕੋਲ ਬੈਠ ਕੇ ਨਾਸ਼ਤਾ ਕਰ ਰਹੇ ਸਨ। ਪਤਨੀ ਦੀ ਨਜ਼ਰ ਹਮੇਸ਼ਾ ਵਾਂਗ ਸਾਹਮਣੇ ਵਾਲੀ ਛੱਤ 'ਤੇ ਗਈ। ਉਹ ਚਹਿਕ ਕੇ ਉੱਠੀ। ਉਸਨੇ ਬੋਲਿਆ, "ਅਰੇ, ਕੀ ਅੱਜ ਸੂਰਜ ਪੱਛਮ ਵੱਲ ਚੜ੍ਹਿਆ ਹੈ? ਲੱਗਦਾ ਹੈ ਕਿ ਅੱਜ ਕਿਸੇ ਹੋਰ ਨੇ ਕੱਪੜੇ ਧੋਤੇ ਹਨ। ਕਿੰਨੇ ਸਾਫ਼ ਕੱਪੜੇ ਧੋਤੇ ਹਨ।" ਪਤਨੀ ਦੀ ਗੱਲ ਸੁਣ ਕੇ ਪਤੀ ਮੁਸਕਰਾਉਣ ਲੱਗਾ। ਉਸਨੇ ਪਤਨੀ ਨੂੰ ਕਿਹਾ, "ਉਹਨਾਂ ਦੇ ਕੱਪੜੇ ਜਿਵੇਂ ਪਹਿਲਾਂ ਧੋਤੇ ਸੀ, ਉਵੇਂ ਹੀ ਹੁਣ ਵੀ ਧੋਤੇ ਹਨ। ਦਰਅਸਲ ਸਾਡੀ ਖਿੜਕੀ ਦਾ ਸ਼ੀਸ਼ਾ ਹੀ ਗੰਦਾ ਸੀ, ਜਿਸ ਨੂੰ ਅੱਜ ਸਵੇਰੇ ਉੱਠ ਕੇ ਸਾਫ਼ ਕਰ ਦਿੱਤਾ।" ਪਤੀ ਦੀ ਇਹ ਗੱਲ ਸੁਣ ਕੇ ਪਤਨੀ ਸ਼ਰਮਿੰਦਾ ਹੋ ਗਈ। ਉਹ ਸੋਚਣ ਲੱਗੀ ਕਿ ਉਹ ਤਾਂ ਬੇਕਾਰ 'ਚ ਹੀ ਸਾਹਮਣੇ ਵਾਲੇ ਦੀ ਨਿੰਦਾ ਕਰਦੀ ਰਹੀ। ਕਮੀ ਤਾਂ ਉਸ 'ਚ ਹੀ ਸੀ, ਕਮਰੇ ਦੀ ਖਿੜਕੀ ਤਾਂ ਉਸਦੀ ਗੰਦੀ ਸੀ। ਕਥਾ ਦਾ ਸਾਰ: ਕਿਸੇ ਦੂਸਰੇ ਦੀ ਨਿੰਦਾ ਜਾਂ ਆਲੋਚਨਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤ ਮਾਰ ਕੇ ਦੇਖ ਲੈਣਾ ਚਾਹੀਦਾ ਹੈ, ਤਾਂ ਕਿ ਬਾਅਦ 'ਚ ਖੁਦ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਧੰਨਵਾਦ।